ਸਵੇਰ ਦਾ ਨਾਸ਼ਤਾ ਖਾ ਪੀ ਕੇ, ਰੈਡੀ ਹੋ ਕੇ ਤੇ ਅਸੀਂ ਜਾ ਰਹੇ ਹਾਂ।
ਕਰਮ ਸਿੰਘ ਤਾਲਾ ਲਾ ਦੇ।
ਉਹ ਪਿੱਛੇ ਪਿਆ ਸੀਟ ਤੇ।
ਅੱਛਾ।
I look at you and it's easy to see. You are that someone I've been trying to meet.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਬੜੇ ਚਿਰ ਬਾਅਦ ਮੈਂ ਇੱਕ ਵਲੌਗ ਬਣਾਉਣ ਲੱਗੀ ਆ। ਟਾਈਮ ਹੀ ਨਹੀਂ ਲੱਗਦਾ ਸੀਗਾ ਕਿ ਹਾਂ ਕਿ ਵੀ ਵਲੌਗ ਬਣਾਈਏ। ਬਹੁਤ ਮਿਹਨਤ ਲੱਗ ਜਾਂਦੀ ਹੈ ਵਲੌਗ ਦੇ ਵਿੱਚ, ਫਿਰ ਇੰਨੇ ਵਿਊ ਵੀ ਨਹੀਂ ਆਉਂਦੇ ਹੈਗੇ ਤੇ ਫਿਰ ਦਿਲ ਕਰਦਾ ਹੈ ਕਿ ਛੱਡੋ ਪਰੇ, ਸ਼ਾਰਟਸ ਹੀ ਸਹੀ ਹੈਗੇ ਆ। ਬਟ ਬਹੁਤ ਰਿਕੁਐਸਟ ਕਰਦੇ ਆ ਕਿ ਹਾਂ ਵਲੌਗ ਵੀ ਲੈ ਕੇ ਆਓ, ਤੇ ਮੈਂ ਮਤਲਬ ਰਿਪਲਾਈ ਵੀ ਨਹੀਂ ਕਰ ਪਾਉਂਦੀ ਉਹਨਾਂ ਦੇ ਕਮੈਂਟਸ ਦਾ। ਤੇ ਇਸ ਲਈ ਅੱਜ ਅਸੀਂ ਬੜੇ ਦੇਰ ਬਾਅਦ ਕਿਤੋਂ ਨਿਕਲੇ ਆ, ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਆ, ਤੇ ਫਿਰ ਅਸੀਂ ਜਾ ਰਹੇ ਆ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਭਬੋਰ ਸਾਹਿਬ ਨੰਗਲ। ਤੇ ਤੁਹਾਨੂੰ ਵੀ ਨਾਲ ਨਾਲ ਅਸੀਂ ਲੈ ਕੇ ਜਾਵਾਂਗੇ ਤੇ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਵਲੌਗ ਦੇ ਵਿੱਚ। ਤੇ ਅੱਗੇ ਸਾਡਾ ਹੋਰ ਵੀ ਜੇ ਟਾਈਮ ਨਾਲ ਉੱਥੋਂ ਦਰਸ਼ਨ ਕਰਕੇ ਅਸੀਂ ਜਲਦੀ ਫ੍ਰੀ ਹੋ ਗਏ ਤੇ ਅੱਗੇ ਦੇ ਵੀ ਪਲਾਨ ਹੋਊਗੇ ਤੇ ਤੁਹਾਨੂੰ ਨਾਲ ਨਾਲ ਅਸੀਂ ਉੱਥੇ ਵੀ ਲੈ ਕੇ ਜਾਵਾਂਗੇ। ਤੇ ਤਨਵੀਰ ਹੋਰੇ ਨਹੀਂ ਹੈਗੇ ਸਾਡੇ ਨਾਲ, ਉਹ ਗਏ ਹੋਏ ਆ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਤੇ ਇਸ ਲਈ ਅਸੀਂ ਸਾਰੇ ਜਾਣੇ ਇੱਧਰ ਨੰਗਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਹੋ ਸਕੇ ਤਾਂ ਸ਼ਾਇਦ ਨੰਗਲ ਡੈਮ ਵੀ ਜਾਈਏ ਜੇ ਟਾਈਮ ਰਿਹਾ। ਤੇ ਜੁੜੇ ਰਹੋ ਸਾਡੇ ਨਾਲ ਤਾਂ ਕਿ ਅਸੀਂ ਤੁਹਾਨੂੰ ਵੀ ਨਾਲ ਨਾਲ ਲੈ ਕੇ ਜਾਈਏ। ਟਾਈਮ ਵੱਜ ਗਿਆ 9:42। ਸਾਡਾ 8 ਵਜੇ ਦਾ ਪਲਾਨ ਸੀ ਜਾਣ ਦਾ, ਬਟ ਤੁਰਦੇ ਤੁਰਦੇ ਬਹੁਤ ਲੇਟ ਹੋ ਗਏ ਤੇ ਗਰਮੀ ਵੀ ਸਿਖਰ ਤੇ ਚੜ ਗਈ ਆ। ਧੁੱਪ ਬਹੁਤ ਲਿਸ਼ਕਾਰੇ ਮਾਰਦੀ ਪਈ ਆ।
ਉੱਥੇ ਕਰਨਾ ਆਪਾਂ ਪ੍ਰਭੂ ਦਾ ਵਿਆਹ ਵੀ ਹੈ ਨਾ, ਠੀਕ ਹੈ ਨਾ? ਪੈਲਸ ਨਹੀਂ ਕਰਨਾ
ਤੂੰ ਕਿੱਥੇ ਕਰਾਣਾ ਸੈਬਨੂਰ? ਪੈਲਸ ਚ ਕਰਾਣਾ?
ਪੈਲਸ ਨਹੀਂ ਕਰਾਉਣਾ ਹੈਗਾ।
ਸੈਂਡਲ ਥੱਲੇ ਰੱਖ।
ਪੈਲਸ ਨਹੀਂ ਕਰਾਉਣਾ ਹੈਗਾ।
ਨਾਕਾ ਲੱਗਾ ਸੀ।
ਇਹਨੂੰ ਬੋਲਦੇ ਰਹੇ।
ਬਣਾ ਰਹੇ ਆ, ਕੀ ਕਹਿੰਦੇ ਆ, ਟੋਲ ਪਲਾਜ਼ਾ ਦਾ ਕਾਰਡ, ਕਿਉਂਕਿ ਪਹਿਲੀ ਵਾਰੀ ਜਿਹੜਾ ਬਣਾਇਆ ਸੀ ਉਹਦੇ 'ਚ ਕੁਝ ਪ੍ਰੋਬਲਮ ਆ ਗਈ ਸੀਗੀ, ਪੈਸੇ ਆਪਣੇ ਆਪ ਹੀ ਕੱਟਣ ਲੱਗ ਪਏ ਸੀਗੇ। ਤੇ ਭਾਜੀ ਭਰਜਾਈ ਗਏ ਹੋਏ ਆ ਤੇ ਫਾਸਟੈਗ ਕਾਰਡ ਉਹਨਾਂ ਨੂੰ ਦਿੱਤਾ ਹੋਇਆ ਇੱਕ, ਤੇ ਫਿਰ ਇਹਦੇ ਵਾਸਤੇ ਬਣਾ ਲਈਏ ਸੋਚਿਆ। ਇੱਥੋਂ ਹੁਣ ਬਣਵਾ ਕੇ ਹੀ ਜਾਂਦੇ ਆ, ਨਹੀਂ ਤਾਂ ਫਿਰ ਪ੍ਰੋਬਲਮ ਹੋ ਜਾਣੀ ਸੀਗੀ। ਓਹੋ, ਇੰਨਾ ਟਾਈਮ ਲਾਤਾ ਨਾ ਵੀਰੇ ਨੇ। ਦਸ ਦੋ ਗੱਡੀਆਂ ਉਹਨੇ ਤੋਰ ਦਿੱਤੀਆਂ, ਸਾਨੂੰ ਨਹੀਂ ਤੋਰਿਆ ਉਹਨੇ। ਇੰਨਾ ਲੇਟ ਕਰੀ ਜਾਂਦਾ ਸਾਨੂੰ ਇਹ, ਅਸੀਂ ਅੱਗੇ ਹੀ ਲੇਟ ਹੈਗੇ ਆ।
ਗਰਮੀ 'ਚ ਜਾਂਦੇ ਜਾਂਦੇ ਫਿਰ ਗੱਡੀ ਨੂੰ ਵੀ ਭੁੱਖ ਲੱਗ ਗਈ ਕਿਉਂਕਿ ਸਫ਼ਰ ਲੰਬਾ ਸੀਗਾ, ਤੇ ਫਿਰ ਅਸੀਂ ਫਿਊਲ ਰਿਫਿਲ ਕਰਵਾਇਆ।
ਉਹ ਗੁਰਦੁਆਰਾ ਹੈ ਜਿੱਥੇ ਆਪਾਂ ਗੁਰਵਿੰਦਰ ਤੇ ਅੰਮ੍ਰਿਤ ਦਾ ਵਿਆਹ ਹੋਇਆ ਸੀ।
ਉਹ ਫਤਿਹ ਖੜਾ, ਉਹ ਦੇਖੋ। ਖੜਾ ਫਤਿਹ ਨਾਲ ਗੁਰਵਿੰਦਰ ਦਾ।
ਲਾਵਾਂ ਵਾਲਾ ਗੁਰਦੁਆਰਾ। ਤੇ ਸੰਗਤਾਂ ਕਿੱਥੇ ਰਹਿ ਗਈਆਂ? ਅੱਛਾ, ਇੱਧਰ ਇੱਧਰ ਆ। ਅੱਛਾ, ਉਹ ਖੜਾ ਗੁਰਫਤਿਹ।
ਠੀਕ ਹੋ?
ਕਿੱਦਾਂ?
ਸਤਿ ਸ਼੍ਰੀ ਅਕਾਲ।
ਇੱਥੇ ਲਾ ਦੀ ਛਾਵੇਂ।
ਹੁਣ ਅਸੀਂ ਪਹੁੰਚ ਗਏ ਹਾਂ ਕੋਟ ਪਿੰਡ ਗੁਰਵਿੰਦਰ ਦੇ ਪੇਕੇ ਤੇ ਸਫਾਰੀ ਲੈ ਕੇ ਅਸੀਂ ਅੱਗੇ ਜਾਵਾਂਗੇ ਸਾਰੇ ਜਾਣੇ।
ਆਪਣਾ ਉਹ ਤੇ ਪਾਥੀਆਂ ਡੰਗ ਕੇਕ ਕਿੱਥੇ ਚਲੇ? ਉਹ ਚਲੇ ਗਿਆ ਅੱਗੇ, ਜਿਹਨੂੰ ਦਿਖਾਉਣੀ ਮੈਂ, ਉਹ ਨਿਕਲ ਗਿਆ।
ਗੱਡੀ ਆਪਣੀ ਅਸੀਂ ਇਹਨਾਂ ਦੇ ਘਰ ਖੜ੍ਹੀ ਕਰ ਦਿੱਤੀ ਹਵੇਲੀ 'ਤੇ ਔਰ ਸਫਾਰੀ 'ਚ ਬੈਠ ਕੇ ਅਸੀਂ ਸਾਰੇ ਜਣੇ ਜਾ ਰਹੇ ਹਾਂ ਤੇ ਸੈਟਲ ਹੋ ਰਹੇ ਹਾਂ।
ਲੋ ਵੀ ਚਾਲੇ ਪਾ ਲਈਏ ਹੁਣ ਅੱਗੇ ਦੇ। ਧੁੱਪ ਬਹੁਤ ਤੇਜ਼ ਹੋ ਗਈ ਆ, 11:30 ਹੋ ਗਿਆ ਤੇ ਹੱਲੇ ਤੱਕ ਅਸੀਂ ਕੋਟੀਆਂ ਤੇ ਅੱਗੇ ਪਤਾ ਨਹੀਂ ਕਿੰਨੇ ਵਜੇ ਪਹੁੰਚਣਾ ਆ। ਦੇਖੋ ਲੋ ਵੀ ਹੁਣ ਸੰਗਤਾਂ ਨੇ ਪਾ ਲਏ ਨੇ ਚਾਲੇ ਨੰਗਲ ਵੱਲ ਦੇ ਤੇ ਸਾਡੇ ਨਾਲ ਜੁੜੇ ਨੇ ਕੋਟ ਦੀਆਂ ਸੰਗਤਾਂ। ਫਤਿਹ ਬੁਲਾ ਦੇ ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿ ਤਾਂ ਨਹੀਂ ਗਿਆ ਕੋਈ?
ਹੁਣ ਅਸੀਂ ਨੰਗਲ ਪਹੁੰਚ ਗਏ ਹਾਂ ਤੇ ਗੁਰਦੁਆਰਾ ਸਾਹਿਬ ਵੱਲ ਅਸੀਂ ਜਾਣਾ ਸੀ, ਬਟ ਅਸੀਂ ਡੈਮ ਵੱਲ ਨੂੰ ਚੱਲ ਪਏ ਤੇ ਸੋਚਿਆ ਪਹਿਲਾਂ ਅਸੀਂ ਮੱਥਾ ਟੇਕ ਲਈਏ ਤੇ ਫਿਰ ਅਸੀਂ ਵਾਪਸ ਯੂ ਟਰਨ ਲਿਆ ਤੇ ਗੁਰਦੁਆਰਾ ਸਾਹਿਬ ਦੇ ਵੱਲ ਅਸੀਂ ਰੁਖ ਕੀਤਾ ਕਿ ਅਸੀਂ ਪਹਿਲਾਂ ਜਿਸ ਕੰਮ ਲਈ ਆਏ ਹਾਂ, ਪਹਿਲਾਂ ਉਹੀ ਕੀਤਾ ਜਾਏ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਦੇਖਿਆ ਔਰ ਆਸ-ਪਾਸ ਦਾ ਨਜ਼ਾਰਾ ਬਹੁਤ ਹੀ ਜ਼ਿਆਦਾ ਸੋਹਣਾ ਸੀ, ਪਰ ਗਰਮੀ ਇੰਨੀ ਜ਼ਿਆਦਾ ਸੀ ਤਾਂ ਅਸੀਂ ਜ਼ਿਆਦਾ ਦੇਰ ਤੱਕ ਬਾਹਰ ਖੜ੍ਹੇ ਨਹੀਂ ਹੋ ਪਾਏ।
ਗਰਮ ਆ ਨਾ ਕਿੰਨਾ ਸਾਹਿਬ ਨੂੰ?
ਹਾਂਜੀ, ਕਿੱਦਾਂ ਕਰਾਂ ਮੈਂ?
ਆ ਜਾਓ, ਉਤਾਰ ਕੇ ਤੇ ਆ ਜਾਓ, ਹੈਂਡ ਵਾਸ਼ ਕਰੀਏ।
ਜਿੰਨਾ ਸੁਣਿਆ ਸੀ ਇਸ ਗੁਰਦੁਆਰਾ ਸਾਹਿਬ ਦੇ ਬਾਰੇ 'ਚ, ਪਰ ਇਹ ਉਸ ਤੋਂ ਵੀ ਬਹੁਤ ਹੀ ਜ਼ਿਆਦਾ ਸੋਹਣਾ ਆ, ਕਿਉਂਕਿ ਮੰਮੀ ਦਾ ਬਚਪਨ ਨੰਗਲ 'ਚ ਹੀ ਗੁਜ਼ਰਿਆ ਆ ਤੇ ਮੰਮੀ ਤੋਂ ਬਹੁਤ ਕੁਝ ਸੁਣਿਆ ਇਸ ਗੁਰਦੁਆਰਾ ਸਾਹਿਬ ਦੇ ਬਾਰੇ। ਅਸੀਂ ਅੰਦਰ ਬੈਠੇ ਦਰਸ਼ਨ ਕੀਤੇ, ਚੌਪਈ ਸਾਹਿਬ ਦਾ ਪਾਠ ਕੀਤਾ। ਇਤਿਹਾਸ 'ਚ ਵੀ ਇਹ ਦੱਸਿਆ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਤਲੁਜ ਨਦੀ ਦੇ ਕੰਢੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਲਿਖਿਆ ਸੀ। ਔਰ ਜਿੱਦਾਂ ਹੀ ਪਾਠ ਮੁੱਕ ਗਿਆ ਤੇ ਸਾਹਿਬ ਨੂਰ ਸਿੰਘ ਬਾਰ-ਬਾਰ ਮੈਨੂੰ ਕਹੀ ਜਾ ਰਹੇ ਸੀ, "ਮੰਮਾ ਪ੍ਰਸ਼ਾਦ ਕਦੋਂ ਮਿਲਣਾ? ਮੰਮਾ ਪ੍ਰਸ਼ਾਦ ਕਦੋਂ ਮਿਲਣਾ?" ਤੇ ਮਤਲਬ ਕਿ ਇੱਕ ਮਿੰਟ ਲਈ ਵੀ ਮਤਲਬ ਉਹਨੂੰ ਚੁੱਪ ਕਰਵਾ ਕੇ ਬੈਠਣਾ ਵਾਜ਼ ਅ ਬਿਗ ਟਾਸਕ। ਫਿਰ ਅਸੀਂ ਬਾਹਰ ਆਏ, ਫਿਰ ਨਿਸ਼ਾਨ ਸਾਹਿਬ ਮੱਥਾ ਟੇਕਿਆ। ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਹੀ ਜ਼ਿਆਦਾ। ਦੇਖੋ ਬਾਹਰ ਉਹ ਦੇਖਣ ਗਏ ਆ, ਬਟ ਫਿਰ ਵੀ ਮਤਲਬ ਬਹੁਤ ਮੁਸ਼ਕਿਲ ਸੀ। ਫਿਰ ਭੁੱਖ ਲੱਗੀ ਹੋਈ ਸੀ ਤਾਂ ਓਬਵੀਅਸਲੀ ਲੰਗਰ ਤਾਂ ਛਕਣਾ ਹੀ ਸੀਗਾ ਤੇ ਫਿਰ ਅਸੀਂ ਲੰਗਰ ਛਕਣ ਚਲੇ ਗਏ।
ਟਾਰਜ਼ਨ ਆ ਜਾ। ਇਹ ਟਾਰਜ਼ਨ ਆ, ਇਹ ਟਾਰਜ਼ਨ ਆ, ਆਪਣੀ ਟਾਰਜ਼ਨ ਆ ਕਿ ਕਿਸੇ ਹੋਰ ਦੀ ਟਾਰਜ਼ਨ ਆ?
ਫਿਰ ਅਸੀਂ ਲੰਗਰ ਛਕਿਆ। ਲੰਗਰ ਛਕ ਕੇ ਅਸੀਂ ਤਾਂ ਫ੍ਰੀ ਹੋ ਗਏ ਸੀ, ਬਟ ਸਾਹਿਬ ਨੂਰ ਬਹੁਤ ਸਲੋ ਸਲੋ ਖਾ ਰਿਹਾ ਸੀ, ਕਾਫੀ ਟਾਈਮ ਲਗਾ ਦਿੱਤਾ ਉਹਨੇ। ਤੇ ਫਿਰ ਅਸੀਂ ਵਾਪਸੀ ਦਾ ਰੁਖ ਕੀਤਾ ਤੇ ਹੁਣ ਅਸੀਂ ਜਾ ਰਹੇ ਸੀਗੇ ਇੱਕ ਮੰਦਿਰ ਦੇ ਦਰਸ਼ਨ ਕਰਨ ਵਾਸਤੇ, ਜੋ ਕਿ ਵੀ ਇਤਿਹਾਸਿਕ ਆ, ਬ੍ਰਹਮਾ ਜੀ ਦਾ ਮੰਦਿਰ ਆ, ਜਿੱਥੇ ਅਸੀਂ ਦਰਸ਼ਨ ਕੀਤੇ। ਔਰ ਮਤਲਬ ਗੁਰਦੁਆਰਾ ਸਾਹਿਬ ਤੋਂ ਵੀ ਮਤਲਬ ਕਾਫੀ ਥੋੜ੍ਹਾ ਸਾਈਡ 'ਤੇ ਪੈ ਜਾਂਦਾ ਹੈ। ਨੀਚੇ ਅਸੀਂ ਗਏ, ਨਾਲ ਨਾਲ ਅਸੀਂ ਨਦੀ ਦੇ ਵੀ ਦਰਸ਼ਨ ਕੀਤੇ। ਅਸੀਂ ਨੀਚੇ ਜਾ ਰਹੇ ਸੀ, ਪਰ ਇਹ ਗੱਡੀ ਪਾਰਕ ਕਰ ਰਹੇ ਸੀ। ਕਹਿੰਦੇ ਸੀ ਮੈਂ ਦੇਖਦਾ ਕੋਈ ਛਾਵੇਂ ਜਗ੍ਹਾ ਮਿਲ ਜੇ, ਸੋ that ਵਾਪਸੀ ਆਉਂਦੇ ਹੋਏ ਗੱਡੀ ਇੱਕਦਮ ਹੀਟ ਨਾ ਮਾਰਦੀ ਹੋਵੇ। ਪਰ ਅਸੀਂ ਕਿਹਾ ਕਿ ਚਲੋ ਇੱਦਾਂ ਖੜ੍ਹੇ ਕਾਹਤੋਂ ਰਹਿਣਾ, ਫਿਰ ਅਸੀਂ ਨੀਚੇ ਚਲੇ ਗਏ।
ਨਿਆਣੇ ਪਹਿਲਾਂ ਚਲੇ ਗਏ ਸੀ ਨੀਚੇ ਅੰਮ੍ਰਿਤ ਦੇ ਨਾਲ ਤੇ ਅਸੀਂ ਹੌਲੀ ਹੌਲੀ ਆਉਂਦੇ ਪਏ ਸੀਗੇ ਨੀਚੇ ਨੂੰ। ਮੰਦਿਰ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਮੂੰਹ ਹੱਥ ਧੋਤਾ ਆਪਣਾ ਸਤਲੁਜ ਨਦੀ ਦੇ ਵਿੱਚ। ਪਾਣੀ ਬਹੁਤ ਹੀ ਠੰਡਾ ਸੀ, ਅੱਖਾਂ ਖੁੱਲ੍ਹ ਗਈਆਂ। ਬਹੁਤ ਹੀ ਵਧੀਆ ਨਜ਼ਾਰਾ ਸੀ, ਪਾਣੀ ਦਾ ਬਹਾਅ ਵੀ ਬਹੁਤ ਤੇਜ਼ ਸੀਗਾ, ਬਹੁਤ ਹੀ ਵਧੀਆ ਲੱਗ ਰਿਹਾ ਸੀ, ਠੰਡੀ ਠੰਡੀ ਹਵਾ ਸੀ। ਫਿਰ ਅਸੀਂ ਮੰਦਿਰ ਮੱਥਾ ਟੇਕਿਆ, ਪਰ ਸਾਹਿਬ ਨੂਰ ਜਿਹੜਾ ਸੀ ਉਹਨੂੰ ਮੌਂਕੀ ਪੈ ਗਿਆ ਤੇ ਫਿਰ ਉਹ ਘਬਰਾ ਗਿਆ ਸੀ। ਫਿਰ ਨਾਲ ਨਾਲ ਹੀ ਸੀ ਮੱਥਾ ਟੇਕ ਕੇ ਅਸੀਂ ਉੱਪਰ ਆਏ ਤੇ ਫਿਰ ਅਸੀਂ ਪਾਪੜ ਖਾਧੇ ਕਿਉਂਕਿ ਹਲਕੀ ਫੁਲਕੀ ਭੁੱਖ ਲੱਗੀ ਹੋਈ ਸੀ।
ਉਹੀ ਤਾਂ ਬਾਈ ਨੇ ਵੀ ਕਹਿ ਦੇਣਾ ਸੀ, ਕਿੱਧਰ ਨੂੰ ਚੱਲੇ ਤੁਸੀਂ? ਇਹ ਕਹਿੰਦੇ ਨੇ ਇੱਧਰ ਕਿਤੇ ਪਰੌਣੇ ਆਏ ਹੋ ਆ।
ਇੱਥੇ ਸੜਕ ਬਣ ਗਿਆ, ਇੱਥੇ ਪੱਥੇ ਪੁੱਥੇ ਅੱਗੇ ਨਾ ਕੰਧਾਂ ਇੱਥੇ ਏਦਾਂ ਹੀ ਬਣਦੀਆਂ ਹੈਗੀ।
ਨਾ ਉਧਰ ਨੂੰ ਹੁੰਨਾ ਆ, ਖੱਬੇ ਹੱਥ ਨੂੰ, ਸੱਜੇ ਨੂੰ, ਸੌਰੀ।
ਵਾਹਿਗੁਰੂ ਵਾਹਿਗੁਰੂ, ਪਹੁੰਚ ਗਏ ਸੜਕ ਤੇ।
ਸ਼ਮਸ਼ਾਨ ਘਾਟ ਆ ਦੇ।
ਹਾਂ, ਤੇ ਆਪਾਂ ਇਹ ਨੂੰ ਜਾਣਾ ਮੇਰੇ ਵੱਲ ਨੂੰ।
ਇੱਧਰ ਆ, ਉਧਰ ਸ਼ਮਸ਼ਾਨ ਘਾਟ ਸੀ।
ਉਹ ਤੇ ਸ਼ਾਰਟਕਟ ਰੋਡ ਆ ਭਾਜੀ।
ਕਿੱਦਾਂ ਪਰਮਾਤਮਾ ਨੂੰ ਮਿਲਣ ਦਾ।
ਇਹ ਮੈਂ ਦੱਸੀ ਪ੍ਰਭ ਨੂੰ ਗੱਲ ਵੀ ਢਾਈ ਪੌੜੀਆਂ ਸਵਰਗ ਦੀਆਂ।
ਕਿੱਧਰ ਜਾਣਾ? ਅੰਕਲ ਜੀ ਬੈਠੇ, ਪੁੱਛੀਏ ਨਾ।
ਚੱਲ ਸੱਜੇ ਜਾ ਸੱਜੇ।
ਫਿਰ ਵਾਪਸੀ।
ਉਹਨਾਂ ਹੀ ਵਾਪਸ ਜਾਓ।
ਨਹੀਂ ਨਹੀਂ, ਉਹਨਾਂ ਨਹੀਂ ਹੈਗਾ, ਥੋੜਾ ਹੀ ਜਾਣਾ ਪੈਣਾ।
ਜੀਪੀਐਸ ਕਹਿੰਦਾ ਪਿਆ ਕਿ ਘਰ ਵਿੱਚ ਲੈ ਆਓ।
ਮੰਦਿਰ ਮੱਥਾ ਟੇਕਣ ਤੋਂ ਬਾਅਦ ਅਸੀਂ ਰਸਤਾ ਥੋੜ੍ਹਾ ਨਹੀਂ, ਬਹੁਤ ਭਟਕ ਗਏ ਸੀ। ਆਲਮੋਸਟ ਅਸੀਂ ਘੰਟਾ ਡੇਢ ਘੰਟਾ ਇੱਧਰ ਉੱਧਰ ਘੁੰਮਦੇ ਰਹੇ ਤੇ ਫਾਈਨਲੀ ਅਸੀਂ ਰੋਡ 'ਤੇ ਵਾਪਿਸ ਆਏ ਤੇ ਗੁਰਦੁਆਰਾ ਸਾਹਿਬ ਪਹੁੰਚੇ। ਭਾਈ ਕਨ੍ਹਈਆ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਭਾਈ ਕਨ੍ਹਈਆ ਜੀ ਦੀ ਉਹ ਮਸ਼ਕ ਦੇਖ ਸਕਦੇ ਹਾਂ ਜਿਹਦੇ ਤੋਂ ਉਹ ਮੁਸਲਮਾਨ ਸਿਪਾਹੀਆਂ ਨੂੰ ਜੰਗ ਦੇ ਦੌਰਾਨ ਪਾਣੀ ਦੀ ਸੇਵਾ ਕਰਦੇ ਸੀਗੇ। ਬਹੁਤ ਵਧੀਆ ਦਰਸ਼ਨ ਕੀਤੇ ਅਸੀਂ।
Don't know where is Prabhnoor.
No.
Book ਚ ਝੂਲਾ ਲੈ ਲੈਣਾ।
ਆ ਜਾਓ।
Prabhnoor, help him. ਬਾਹਰ ਨਿਕਲ ਗਏ ਉਹ ਤਾਂ।
ਰੁਕ ਜਾ, ਰੁਕ ਜਾ, ਰੁਕ ਜਾ, ਉੱਧਰ ਜਾ ਕੇ ਬਹਿ ਰਹੇ।
ਸਾਨੂੰ ਲੈ ਕੇ ਨਹੀਂ ਜਾਣਾ?
ਨਹੀਂ।
ਦਰਵਾਜ਼ਾ ਬੰਦ ਕਰੀ ਜਾਣਾ।
ਨਹੀਂ।
ਦਰਸ਼ਨ ਕਰਕੇ ਉੱਥੋਂ ਤਕਰੀਬਨ ਤਕਰੀਬਨ ਸਾਨੂੰ ਕੇਸਗੜ੍ਹ ਸਾਹਿਬ ਪਹੁੰਚਦੇ ਪਹੁੰਚਦੇ 5:30 ਤੋਂ ਵੀ ਉੱਪਰ ਹੋ ਗਏ ਸੀਗੇ ਤੇ ਰਸ਼ ਨਹੀਂ ਸੀਗਾ, ਤਾਂ ਜੋੜੇ ਘਰ 'ਚ ਅਸੀਂ ਪਹਿਲਾਂ ਪਹਿਲਾਂ ਜੋੜੇ ਜਮ੍ਹਾਂ ਕਰਵਾਏ।
ਤੇ ਇਹ ਨਿਆਣਿਆਂ ਨੂੰ ਪੈਸੇ ਦਿੰਦੇ ਪਏ ਸੀ ਮੱਥਾ ਟੇਕਣ ਨੂੰ, ਤੇ ਫਿਰ ਮੈਂ ਕਿਹਾ ਮੈਂ ਕਿਉਂ ਨਾ ਪਿੱਛੇ ਰਵਾਂ, ਤੇ ਇਸ ਤੋਂ ਪਹਿਲਾਂ ਇਹ ਦਿੰਦੇ, ਮੈਨੂੰ ਮੰਮੀ ਨੇ ਦੇ ਦਿੱਤੇ ਪੈਸੇ ਮੱਥਾ ਟੇਕਣ ਨੂੰ।
ਸਸਕਾਰੀ ਛਪ ਕੇ ਨ ਲੇਹ ਨਾ ਸੋ ਰਖਵਾਰੀ।
ਬਾਦਸ਼ਾਹ ਦੇ ਕਹੇ ਅਨੁਸਾਰ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਨਹੀਂ ਕੀਤਾ। ਕੋਈ ਛੱਪ ਕੇ ਲੇਹ ਨਾ, ਕੋਈ ਲੁਕ ਕਰਕੇ ਇਹ ਦੇਹ ਸਰੀਰ ਚੁੱਕ ਕੇ ਲੈ ਨਾ ਜਾਵੇ।
ਸਿਰ ਖਵਾਰੀ। ਸੋ ਇਸ ਵਾਸਤੇ ਇਹ ਲੋਕ ਰਾਖੀ ਕਰਦੇ ਪਏ।
ਔਰ ਹਰ ਵਾਰ ਦੀ ਤਰ੍ਹਾਂ ਆਪਣੇ ਹਿੱਸੇ ਦਾ ਪ੍ਰਸ਼ਾਦ ਛਕ ਲਿਆ ਆ, ਪਰ ਮੇਰੇ ਹੱਥ 'ਚ ਪ੍ਰਸ਼ਾਦ ਦੇਖ ਕੇ ਫੇਰ ਟੱਪਾ ਟੱਪਾ ਆ ਗਿਆ ਕਿ ਮੈਂ ਹਾਂ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਕਹਿੰਦਾ ਇੰਨਾ ਸਾਰਾ, ਸਾਰਾ ਮੇਰਾ। ਫਿਰ ਮੈਂ ਉਹਨੂੰ ਕਹਿੰਦੀ ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਖਾ ਤਾਂ ਕਿ ਨੀਚੇ ਨਾ ਗਿਰ ਜਾਵੇ ਪ੍ਰਸ਼ਾਦ। ਤੇ ਫਿਰ ਉਸ ਤੋਂ ਬਾਅਦ ਦੇਖ ਲਓ 6:05 ਹੋ ਗਏ ਸਾਨੂੰ ਉੱਥੋਂ ਮੱਥਾ ਟੇਕ ਕੇ ਵਾਪਸ ਬਾਹਰ ਆਉਂਦਿਆਂ ਨੂੰ। ਟਾਈਮ ਨਾਲ ਹੀ ਬਾਹਰ ਆ ਗਏ ਕਿਉਂਕਿ ਰਸ਼ ਜ਼ਿਆਦਾ ਨਹੀਂ ਸੀਗਾ। ਫਿਰ ਅਸੀਂ ਸੋਚਿਆ ਕਿ ਹੁਣ ਬਹੁਤ ਲੇਟ ਹੋ ਗਿਆ ਤਾਂ ਘਰ ਵੱਲ ਨੂੰ ਰੁਖ ਕਰੀਏ, ਕਿਉਂਕਿ ਸ਼ਾਇਦ ਹੋਰ ਆਸ-ਪਾਸ ਦੇ ਦਰਸ਼ਨ ਕਰਨਾ ਸਾਡੀ ਕਿਸਮਤ 'ਚ ਨਹੀਂ ਸੀ, ਤਾਂ ਹੀ ਅਸੀਂ ਘੰਟਾ ਡੇਢ ਘੰਟਾ ਇੱਧਰ ਉੱਧਰ ਘੁੰਮਦੇ ਰਹੇ ਗਲੀਆਂ ਦੇ ਵਿੱਚ ਰਸਤਾ ਲੱਭਣ ਦੇ ਲਈ।
ਇੱਧਰ ਦੇ ਪਾਰਕ ਇੱਧਰ ਨਾ, ਇੱਧਰ ਇੱਧਰ ਬਣ ਮੈਨੂੰ ਲੱਗਦਾ।
ਕਿੱਥੋਂ ਆਏ ਭਾਜੀ ਤੁਸੀਂ?
ਚੰਡੀਗੜ੍ਹ।
ਚੰਡੀਗੜ੍ਹ ਤੋਂ। ਕੌਣ ਰਹਿੰਦਾ ਤੁਹਾਡਾ ਚੰਡੀਗੜ੍ਹ?
ਜੇ ਲੈਣੀ ਹੈ ਤੇ ਇੱਧਰ ਆਇਓ, ਇੱਧਰ ਵੀ ਹਵਾ ਆਉਂਦੀ।
ਪਿੱਛੇ ਨਾ ਹੱਥ ਕਰ। ਹੁਣ ਤੂੰ ਕੀ ਪੀ ਕੇ ਹਟਿਆ?
ਮੈਂਗੋ ਵਾਲੀ ਫਰੂਟੀ।
ਲੈਮਨ ਸੋਡਾ ਕਿੰਨੇ ਪੀਤਾ?
ਹੈਂ?
ਲੈਮਨ ਸੋਡਾ ਕਿੰਨੇ ਪੀਤਾ?
ਮੈਂ ਨਹੀਂ ਪੀਤਾ, ਪ੍ਰਣ ਭਾਈ ਤੇ ਪਾਪਾ ਨੇ ਪੀਤਾ।
ਮੈਨੂੰ ਤੂੰ ਦਿੱਤਾ ਨਹੀਂ। ਥੱਕ ਗਏ ਨਾ ਆਪਾਂ ਹੁਣ, ਹਨਾ? ਚਾਚੂ ਨੇ ਕਿੰਨਾ ਘੁਮਾਇਆ ਨਾ। ਉਹਦੇ ਉਹਦੇ ਆ ਗਿਆ ਦਾਦੀ ਮਾਂ ਨੇ। ਹੁਣ ਤੂੰ ਇਹ 'ਚ ਵੀ ਠੁੰਗਾ ਲਾਣਾ, ਮਜ਼ਾ ਹੀ ਆ ਗਿਆ ਨਾ।
ਫਿਰ ਕੇਸਗੜ੍ਹ ਸਾਹਿਬ ਤੋਂ ਨਿਕਲ ਕੇ ਅਸੀਂ ਵਾਪਸੀ ਘਰ ਵੱਲ ਨੂੰ ਰੁਖ ਕੀਤਾ। ਪਹਿਲਾਂ ਕੋਰਟ ਜਾਵਾਂਗੇ, ਡੈਮ ਦੇਖਣ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ ਕਿ ਅਸੀਂ ਫੇਰ ਕਿਸੇ ਦਿਨ ਦੇਖਾਂਗੇ, ਸ਼ਾਇਦ ਅੱਜ ਕਿਸਮਤ 'ਚ ਨਹੀਂ ਸੀ।
ਉਹ ਕਿਤੇ ਇਹ ਵੀ ਨਾ ਮੈਨੂੰ ਪੈ ਜਾਣ।
ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਨਾ, ਮੈਂ ਨਹੀਂ ਜਾਂਦੀ, ਮੈਨੂੰ ਡਰ ਲੱਗਦਾ। ਆਹੋ, ਉਹ ਕਿੱਦਾਂ ਮੈਨੂੰ ਦੇਖਦੀਆਂ ਆ ਅੱਖਾਂ ਕੱਢ ਕੱਢ ਕੇ, ਪਤਾ।
ਆਪਣੇ ਵੱਲੋਂ ਤਾਂ ਜਲਦੀ ਕੋਸ਼ਿਸ਼ ਕੀਤੀ ਸੀਗੀ ਕਿ ਫਟਾਫਟ ਨਿਕਲੀਏ, ਅਸੀਂ ਬਹੁਤਾ ਬੈਠੇ ਵੀ ਨਹੀਂ ਉੱਥੇ, ਪਾਣੀ ਪੂਣੀ ਪੀਤਾ ਤੇ ਤੁਰ ਪਏ, ਪਰ ਫਿਰ ਵੀ ਤੁਰਦੇ ਤੁਰਦੇ ਸਾਨੂੰ 7:30 ਤੋਂ ਉੱਪਰ ਟਾਈਮ ਹੋ ਹੀ ਗਿਆ ਸੀਗਾ। ਤੇ ਫਿਰ ਅਸੀਂ ਘਰ ਵੱਲ ਨੂੰ ਹੀ ਸਿੱਧਾ ਰੁਖ ਕੀਤਾ ਔਰ ਇੰਨੇ ਜ਼ਿਆਦਾ ਥੱਕ ਗਏ ਸੀ, ਮੈਂ ਕਿਹਾ ਮੇਰੇ 'ਚ ਤਾਂ ਹਿੰਮਤ ਨਹੀਂ ਹੈਗੀ ਰੋਟੀ ਘਰ ਬਣਾਉਣ ਦੀ, ਔਰ ਫਿਰ ਅਸੀਂ ਬਾਹਰੋਂ ਹੀ ਪੈਕ ਕਰਵਾ ਲਈ। ਔਰ ਘਰ ਪਹੁੰਚਦਿਆਂ ਸਾਰ, ਆਉਂਦਿਆਂ ਸਾਰ ਖਾਣਾ ਖਾਣ ਵੇਲੇ ਆਹ ਦੇਖ ਲਓ, ਤੁਸੀਂ ਪਛਾਣਦੇ ਹੀ ਆ ਤੁਸੀਂ, ਮੈਂ ਨਾਮ ਨਹੀਂ ਲਵਾਂਗੀ, ਬਸ ਇਹਦਾ ਹੀ ਵਲੌਗ ਚੱਲਦਾ ਆ। ਤੇ ਰੋਟੀ ਰੂਟੀ ਖਾਧੀ ਤੇ ਫਿਰ ਥੋੜ੍ਹਾ ਜਿਹਾ ਰਿਫਰੈਸ਼ ਕਰਨ ਦੇ ਲਈ ਆਪਣੇ ਆਪ ਨੂੰ ਮੈਂ ਥੋੜ੍ਹਾ ਜਿਹਾ ਫਰੂਟ ਲਿਆ। ਔਰ ਟਾਈਮ ਹੋ ਰਿਹਾ ਰਾਤ ਦੇ 10:30 ਤੇ ਬਹੁਤ ਥੱਕ ਗਏ ਸੀਗੇ। ਤੇ ਇਸ ਵਲੌਗ ਨੂੰ ਮੈਂ ਇੱਥੇ ਹੀ ਐਂਡ ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.